ਗੁਰੂ ਸਵਾਰੀ ਸਾਧ ਸੰਗਤ ਜੀਓ, ਆਪ ਵਡਭਾਗੇ ਹੋ ਜੋ ਅੰਮ੍ਰਿਤ ਵੇਲੇ ਬਾਬਾ ਮਸਤੂ ਜੀਆਂ ਦੇ ਤਪ ਸਥਾਨਾਂ ਤੇ ਹਾਜ਼ਰੀਆਂ ਭਰ ਕੇ ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਸੋ ਭਾਈ, ਅੱਜ ਇੱਕ ਜਨਵਰੀ ਦਾ ਦਿਹਾੜਾ, ਅੱਜ ਦੇ ਦਿਨ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਗੁਰਦੇਵ ਸਿੰਘ ਜੀ ਕਾਉਂਕੇ, ਜਿਨ੍ਹਾਂ ਨੂੰ ਅੱਜ ਦੇ ਦਿਨ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਦੇ ਵਿੱਚ ਸ਼ਹੀਦ ਕੀਤਾ। ਜਥੇਦਾਰ ਗੁਰਦੇਵ ਸਿੰਘ ਕਾਉਂਕੇ, ਇਹਨਾਂ ਦਾ ਨਗਰ ਜਗਰਾਉਂ ਦੇ ਕੋਲ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਕਾਉਂਕੇ ਪਿੰਡ ਹੈ। ਭਾਈ ਸਾਹਿਬ ਗੁਰਦੇਵ ਸਿੰਘ ਹੁਣਾਂ ਨੇ ਦਮਦਮੀ ਟਕਸਾਲ ਤੋਂ ਗੁਰਬਾਣੀ ਦੀ ਸੰਥਿਆ ਪ੍ਰਾਪਤ ਕੀਤੀ। ਬਚਪਨ ਦੇ ਵਿੱਚ ਹੀ ਅੰਮ੍ਰਿਤ ਦੀ ਦਾਤ ਜਿਹੜੀ ਹੈ ਉਹ ਪੰਜਾਂ ਪਿਆਰਿਆਂ ਦੇ ਕੋਲੋਂ ਲਈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਬਣਦੇ ਨੇ। ਜਿਸ ਵੇਲੇ ਜਥੇਦਾਰ ਗੁਰਦੇਵ ਸਿੰਘ ਜੀ ਕਾਰਜਕਾਰੀ ਜਥੇਦਾਰ ਥਾਪੇ ਜਾਂਦੇ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ, ਇਹਨਾਂ ਨੂੰ ਫਿਰ ਉਸ ਵੇਲੇ ਪੰਜਾਬ ਪੁਲਿਸ ਵੱਲੋਂ ਜਿਹੜਾ ਹੈ ਉਹ ਗ੍ਰਿਫਤਾਰ ਕੀਤਾ ਜਾਂਦਾ ਹੈ। ਪਹਿਲਾਂ ਵੀ ਕਈ ਵਾਰੀ ਗ੍ਰਿਫਤਾਰ ਕੀਤਾ। ਹੁਣ ਉੱਨੀ ਸੌ ਬਾਨਵੇਂ ਦੇ ਵਿੱਚ ਵੀਹ ਦਸੰਬਰ ਨੂੰ ਇਹਨਾਂ ਦੇ ਨਗਰ ਤੋਂ ਹੀ ਗ੍ਰਿਫਤਾਰ ਕੀਤਾ। ਜਥੇਦਾਰ ਕਾਉਂਕੇ ਆਪਣੇ ਨਗਰ ਦੇ ਵਿੱਚ ਰਹਿੰਦੇ ਸੀ। ਅੰਮ੍ਰਿਤ ਵੇਲੇ ਗੁਰਦੁਆਰਾ ਸਾਹਿਬ 'ਚ ਕਥਾ ਕਰਦੇ ਨੇ। ਕਥਾ ਕਰਕੇ ਹਟੇ, ਗੁਰਦੁਆਰਾ ਸਾਹਿਬ ਨੂੰ ਪੁਲਿਸ ਨੇ ਸਾਰੇ ਪਾਸੇ ਤੋਂ ਘੇਰਾ ਪਾਇਆ। ਜਿਸ ਵੇਲੇ ਪੁਲਿਸ ਨੇ ਘੇਰਾ ਪਾਇਆ ਤੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਨੇ ਆਖਿਆ ਵੀ ਮੈਂ ਤੁਹਾਡੇ ਨਾਲ ਜਾਵਾਂਗਾ, ਪਰ ਸਾਰੀ ਸਮਾਪਤੀ ਹੋ ਲੈਣ ਦਿਓ। ਆਸਾ ਜੀ ਦੀ ਵਾਰ ਦਾ ਸ਼ਬਦ ਕੀਰਤਨ ਹੋਇਆ, ਉਸ ਤੋਂ ਉਪਰੰਤ ਅਰਦਾਸ, ਹੁਕਮਨਾਮਾ, ਸਾਰੀ ਸਮਾਪਤੀ ਹੋਈ। ਜਥੇਦਾਰ ਜੀ ਪ੍ਰਸ਼ਾਦਾ ਛਕ ਕੇ ਫਿਰ ਜਿਹੜੇ ਪੁਲਿਸ ਦੇ ਨਾਲ ਜਾਂਦੇ ਨੇ। ਇਹਨਾਂ ਨੂੰ ਫਿਰ ਥਾਣੇ ਲਿਜਾਇਆ ਗਿਆ। ਉੱਥੇ ਲਿਜਾ ਕੇ ਜਿਸ ਵੇਲੇ ਗੱਡੀ ਦੇ ਵਿੱਚ ਬਿਠਾ ਕੇ ਲੈ ਕੇ ਜਾਂਦੇ ਨੇ, ਤੇ ਬੜੀ ਸੰਗਤਾਂ ਨੇ ਕੋਸ਼ਿਸ਼ ਕੀਤੀ ਹੈ ਰੋਕਣ ਦੀ, ਪਰਿਵਾਰ ਵੀ ਜਿਹੜਾ ਹੈ ਕੋਸ਼ਿਸ਼ ਕਰਦਾ ਪਿਆ, ਪਰ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਸਾਰਿਆਂ ਨੂੰ ਪ੍ਰੇਮ ਦੇ ਨਾਲ, ਸ਼ਾਂਤੀ ਦੇ ਨਾਲ ਸਮਝਾ ਰਹੇ ਨੇ ਵੀ ਕੋਈ ਨਹੀਂ, ਅਸੀਂ ਆ ਜਾਣਾ। ਸਾਰਿਆਂ ਨੂੰ ਮਿਲ ਕੇ ਗਏ, ਪਰ ਇੰਨੀ ਗੱਲ ਜਾਣਦੇ ਨੇ ਵੀ ਹੁਣ ਇਹ ਪੁਲਿਸ ਜਿਹੜੀ ਹੈ ਇਹ ਮੈਨੂੰ ਵਾਪਸ ਨਹੀਂ ਛੱਡੇਗੀ। ਬੜਾ ਤਸ਼ੱਦਦ ਕੀਤਾ ਥਾਣੇ ਦੇ ਵਿੱਚ। ਇੱਧਰ ਇਹਨਾਂ ਦੀ ਸਿੰਘਣੀ ਜਿਹੜੀ ਹੈ ਉਹ ਜਾਣਦੀ ਸੀ ਵੀ ਜਥੇਦਾਰ ਕਿਸੇ ਦੇ ਵੀ ਹੱਥ ਦਾ ਪ੍ਰਸ਼ਾਦਾ ਨਹੀਂ ਛਕਦੇ ਬੇਅਮ੍ਰਿਤੀਏ ਦਾ, ਜਿਹਨੇ ਅੰਮ੍ਰਿਤ ਨਹੀਂ ਛਕਿਆ ਉਹਦੇ ਹੱਥ ਦਾ ਲੰਗਰ ਪਾਣੀ ਨਹੀਂ ਛਕਣਾ। ਬੀਬੀ ਗੁਰਮੇਜ ਕੌਰ ਇਹ ਪ੍ਰਸ਼ਾਦਾ ਤਿਆਰ ਕਰਕੇ ਥਾਣੇ ਦੇ ਵਿੱਚ ਲੈ ਕੇ ਜਾਂਦੀ ਹੈ, ਪਰ ਇਹਨਾਂ ਨੂੰ ਮਿਲ ਨਹੀਂ ਦਿੱਤਾ ਜਾਂਦਾ। ਫਿਰ ਇਹ ਸਾਰਾ ਦਿਨ ਬੈਠੀ ਰਹਿੰਦੀ ਹੈ। ਅਗਲਾ ਦਿਨ ਹੋਇਆ, ਅਗਲੇ ਦਿਨ ਵੀ ਸ਼ਾਮ ਤੱਕ ਥਾਣੇ ਦੇ ਬਾਹਰ ਬਹਿ ਕੇ ਉਡੀਕ ਕੀਤੀ, ਪਰ ਪੁਲਿਸ ਨੇ ਮਿਲ ਨਹੀਂ ਦਿੱਤਾ। ਫਿਰ ਡਾਕਟਰੀ ਇਲਾਜ ਵੀ ਕਰਵਾਇਆ ਗਿਆ, ਕਿਉਂਕਿ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੀ ਪੁਲਿਸ ਨੇ, ਬਹੁਤ ਜ਼ਿਆਦਾ ਮਾਰਿਆ। ਪਰ ਡਾਕਟਰੀ ਇਲਾਜ ਕਰਵਾਉਣ ਤੋਂ ਬਾਅਦ ਵੀ ਉਹਨਾਂ ਨੇ ਫਿਰ ਥੋੜ੍ਹੇ ਕੁ ਸਮੇਂ ਲਈ ਜਥੇਦਾਰ ਨੂੰ ਛੱਡ ਦਿੱਤਾ। ਜਿਸ ਵੇਲੇ ਜਥੇਦਾਰ ਸਾਹਿਬ ਆਪਣੇ ਘਰ ਆਉਂਦੇ ਨੇ, ਫਿਰ ਦੋ ਕੁ ਦਿਨ ਬਾਅਦ ਅੰਮ੍ਰਿਤ ਵੇਲੇ ਚੁੱਕ ਲਿਆ ਜਾਂਦਾ ਘਰ ਦੇ ਵਿੱਚੋਂ। ਤੇ ਫਿਰ ਇਹ ਜਿਹੜਾ ਸਵਰਨ ਸਿੰਘ ਘੋਟਣਾ ਸੀ, ਇਹਨੇ ਇਹਦੇ ਨਾਲ ਜਿਹੜੇ ਦਰਿੰਦੇ ਸੀ ਉਹਨਾਂ ਨੇ ਜਥੇਦਾਰ ਨੂੰ ਸਰੀਰ ਉਹਦਾ ਜਿਹੜਾ ਹੈ ਲੱਤਾਂ ਤੋਂ ਫੜ ਕੇ ਦੋਵਾਂ ਪਾਸਿਓਂ ਤੋਂ ਪਾੜ ਦਿੱਤਾ ਗਿਆ। ਟਰੈਕਟਰ ਦੇ ਪਿੱਛੇ ਬੰਨ੍ਹ ਕੇ ਜਿਹੜਾ ਹੈ ਉਹ ਖਿੱਚਿਆ ਗਿਆ। ਇਸ ਤਰ੍ਹਾਂ ਬਹੁਤ ਜ਼ਿਆਦਾ ਜਿਹੜਾ ਹੈ ਤਸ਼ੱਦਦ ਕੀਤਾ। ਇਹ ਜਿਹੜਾ ਸਵਰਨ ਸਿੰਘ ਘੋਟਣਾ ਸੀ, ਇਹ ਜਥੇਦਾਰ ਸਾਹਿਬ ਨੂੰ ਬਾਰ-ਬਾਰ ਇੱਕ ਸ਼ੇਖੂਪੁਰੀਆ ਸਿੰਘ ਹੋਇਆ ਉਹਦੇ ਬਾਰੇ ਪੁੱਛਦਾ ਸੀ, ਖਾੜਕੂ ਸਿੰਘ ਸੀ, ਉਹਦੇ ਵੱਲੋਂ ਪੁੱਛਦਾ, ਪਰ ਜਥੇਦਾਰ ਸਾਹਿਬ ਨੇ ਕੁਝ ਵੀ ਦੱਸਿਆ ਨਹੀਂ। ਇਸ ਤਰ੍ਹਾਂ ਫਿਰ ਇੱਕ ਜਨਵਰੀ ਉੱਨੀ ਸੌ ਤਰਾਨਵੇਂ ਨੂੰ ਸ਼ਹੀਦ ਕੀਤਾ। ਪਰ ਜਦੋਂ ਟਰੈਕਟਰ ਦੇ ਨਾਲ ਬੰਨ੍ਹ ਕੇ ਵੀ ਪਾੜਿਆ ਗਿਆ, ਆਖਰਕਾਰ ਫਿਰ ਗੋਲੀ ਜਿਹੜੀ ਹੈ ਉਹ ਮਾਰਦੇ ਨੇ, ਗੋਲੀ ਮਾਰ ਕੇ ਸ਼ਹੀਦ ਕੀਤਾ, ਟੋਟੇ ਕਰਕੇ ਦਰਿਆ ਦੇ ਵਿੱਚ ਸੁੱਟ ਦਿੱਤਾ। ਤੇ ਛੇ ਸਾਲ ਤੱਕ ਕਿਸੇ ਨੂੰ ਵੀ ਇਹ ਚੀਜ਼ ਦੀ ਖਬਰ ਨਹੀਂ ਮਿਲੀ। ਉੱਨੀ ਸੌ ਅਠਾਨਵੇਂ ਦੇ ਵਿੱਚ ਜਾ ਕੇ ਪਤਾ ਲੱਗਾ ਵੀ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਜਿਹੜੇ ਹੈ ਉਹਨਾਂ ਨੂੰ ਸਵਰਨ ਸਿੰਘ ਘੋਟਣਾ ਤੇ ਉਹਦੀ ਜਿਹੜੀ ਸਾਰੀ ਟੀਮ ਸੀ ਉਹਨਾਂ ਨੇ ਕਿਵੇਂ ਕੋਹ ਕੋਹ ਕੇ ਸ਼ਹੀਦ ਕੀਤਾ। ਐਸੇ ਕੌਮ ਦੇ ਮਹਾਨ ਜਥੇਦਾਰ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਜਿਨ੍ਹਾਂ ਵਾਸਤੇ ਅੱਜ ਤੱਕ ਵੀ ਇਨਸਾਫ ਨਹੀਂ ਮਿਲਿਆ। ਹੁਣ ਪਿੱਛੇ ਜਿਹੇ ਗੱਲ ਚੱਲੀ ਸੀ ਵੀ ਜਿਨ੍ਹਾਂ ਨੇ ਉਹਨਾਂ ਨੂੰ ਕਤਲ ਕੀਤਾ, ਉਹਨਾਂ ਤੇ ਕੋਈ ਐਫ ਆਈ ਆਰ ਦਰਜ ਜਿਹੜੀ ਹੋਈ ਹੈ। ਸੋ ਭਾਈ, ਐਸੇ ਕੌਮ ਦੇ ਸ਼ਹੀਦਾਂ ਨੂੰ ਵਾਰ-ਵਾਰ ਪ੍ਰਣਾਮ ਹੈ, ਨਮਸਕਾਰ ਹੈ। ਸਤਿਗੁਰੂ ਜੀ ਕਿਰਪਾ ਕਰਨ, ਬਾਣੀ ਅਤੇ ਇਤਿਹਾਸ ਸਾਡੇ ਹਿਰਦੇ 'ਚ ਵਸ ਜਾਵੇ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।